ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮੁਹੱਲਾ ਤੋਂ ਆ ਰਹੀ ਹੈ, ਜਿੱਥੇ ਬੀਤੀ ਦਿਨੀ ਹੋਈ ਬਰਸਾਤ ਦੇ ਕਾਰਨ ਪਾਣੀ ਦੀ ਨਿਕਾਸੀ ਵਾਲਾ ਨਾਲਾ ਟੁੱਟ ਗਿਆ। ਨਾਲਾ ਟੁੱਟਣ ਦੇ ਕਾਰਨ ਹਾਲਾਤ ਬੱਤਰ ਹੋ ਗਏ ਔਰ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਸ਼ੁਰੂ ਹੋ ਗਿਆ। ਅੱਜ ਲੁਧਿਆਣੇ ਮੁਹੱਲੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਦੇ ਇੰਚਾਰਜ ਚੇਅਰਮੈਨ ਜਗਰੂਪ ਸੇਖਵਾਂ ਨੂੰ ਫੋਨ ਦੇ ਉੱਤੇ ਇਹ ਸਾਰੀ ਆਪਣੀ ਸਮੱਸਿਆ ਦੱਸੀ, ਜਿਸ ਤੇ ਵੱਡਾ ਐਕਸ਼ਨ ਲੈਂਦੇ ਹੋਏ ਚੇਅਰਮੈਨ ਜਗਰੂਪ ਸੇਖਵਾਂ ਨੇ ਨਗਰ ਕੌਂਸਲ ਧਾਰੀਵਾਲ ਦੇ ਈਓ ਮੈਡਮ ਕਿਰਨ ਮਹਾਜਨ ਨੂੰ ਇਸ ਤੇ ਤੁਰੰਤ ਹੱਲ ਦੇ ਆਦੇਸ਼ ਦਿੱਤੇ। ਕੁਝ ਘੰਟਿਆਂ ਦੇ ਬਾਅਦ ਹੀ ਨਗਰ ਕੌਂਸਲ ਧਾਰੀਵਾਲ ਦੀ ਟੀਮ ਇਸ ਲੁਧਿਆਣਾ ਮੁਹੱਲਾ ਦੇ ਟੁੱਟੇ ਹੋਏ ਨਾਲੇ ਵਾਲੇ ਪੁਆਇੰਟ ਤੇ ਪਹੁੰਚ ਗਈ ਔਰ ਨਾਲੇ ਦੀ ਰਿਪੇਅਰ ਨੂੰ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਲੋਕਾਂ ਨੇ ਚੇਅਰਮੈਨ ਜਗਰੂਪ ਸੇਖਵਾਂ ਦਾ ਧੰਨਵਾਦ ਕੀਤਾ ਹੈ। ਪ੍ਰਧਾਨ ਨਿਸ਼ਾਨ ਸਿੰਘ ਔਰ ਸਾਬਕਾ ਕੌਂਸਲਰ ਅਮਿਤ ਸਹੋਤਾ ਨੇ ਵੀ ਖਾਸ ਤੌਰ ਤੇ ਚੇਅਰਮੈਨ ਜਗਰੂਪ ਸੇਖਵਾਂ ਦਾ ਧੰਨਵਾਦ ਕੀਤਾ ਹੈ।
ਸਭ ਤੋਂ ਪਹਿਲਾਂ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਹਲਕਾ ਇੰਚਾਰਜ ਕਾਦੀਆਂ, ਅਤੇ ਦੇਖੋ, ਤੁਹਾਨੂੰ ਪਤਾ ਕਿ ਸਾਉਣ ਦਾ ਮਹੀਨਾ ਹੈ, ਬਾਰਿਸ਼ਾਂ ਬਹੁਤ ਪੈ ਰਹੀਆਂ ਨੇ। ਬਾਰਿਸ਼ਾਂ ਦੇ ਕਾਰਨ ਛੱਪੜ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਤੇ ਨਾਲ ਹੀ ਨਾਲਾ ਟੁੱਟ ਗਿਆ। ਨਾਲਾ ਟੁੱਟਣ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੜ ਗਿਆ ਸੀ। ਪਾਣੀ ਵੜਨ ਦੇ ਕਾਰਨ ਲੋਕਾਂ ਨੇ ਸਾਡੇ ਸਾਬਕਾ ਐਮਸੀ ਅਮਿਤ ਸਹੋਤਾ ਜੀ ਨੂੰ ਦੱਸਿਆ ਅਤੇ ਅਸੀਂ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨਾਲ ਗੱਲ ਕੀਤੀ ਅਤੇ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ ਨੇ ਜਲਦ ਤੋਂ ਜਲਦ ਐਕਸ਼ਨ ਲੈ ਕੇ ਈਓ ਮੈਡਮ ਦੇ ਨਾਲ ਗੱਲ ਕਰਕੇ ਸਾਡੇ ਮੁਹੱਲੇ ਦਾ ਨਿ- ਨਿਕਾਸ ਜਿਹੜਾ ਵਾ ਉਹ ਕਰਵਾ ਰਹੇ ਨੇ। ਅਸੀਂ ਸਭ ਤੋਂ ਪਹਿਲਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਅਤੇ ਈਓ ਮੈਡਮ ਕਿਰਨ ਮਹਾਜਨ ਜੀ ਦਾ ਅਤੇ ਅਸ਼ਵਨੀ ਦੁੱਗਲ ਜੀ ਨਗਰ ਕੌਂਸਲ ਦੇ ਪ੍ਰਧਾਨ, ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮੁਹੱਲੇ ਦੇ ਵਿੱਚ ਜਲਦ ਤੋਂ ਜਲਦ ਨਿਕਾਸ ਕਰਵਾਉਣ ਦੀ ਕਰਵਾਇਆ।
ਸਰ, ਥੋੜੇ ਦਿਨ ਪਹਿਲਾਂ ਬਰਸਾਤ ਦੇ ਕਾਰਨ ਜਿਹੜਾ ਸਾਡੇ ਮੁਹੱਲੇ ਦਾ ਮੇਨ ਨਾਲਾ ਸੀ, ਉਹ ਟੁੱਟ ਚੁੱਕਾ ਸੀ। ਉਹਦੇ ਨਾਲ ਜਿਹੜਾ ਮੁਹੱਲੇ ਦਾ ਛੱਪੜ ਉਹ ਪੂਰਾ ਭਰ ਗਿਆ ਤੇ ਨਾਲ ਜਿਹੜੇ ਲੱਗਦੇ ਘਰ ਸੀ, ਉਹਨਾਂ ਦੇ ਵਿੱਚ ਪਾਣੀ ਵੜ ਗਿਆ ਸੀ। ਤੇ ਅਸੀਂ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਨੂੰ, ਹਲਕਾ ਇੰਚਾਰਜ ਜੀ ਨੂੰ ਕਿਹਾ ਤੇ ਉਹਨਾਂ ਦੇ ਧਿਆਨ ਵਿੱਚ ਇਹ ਲਿਆਂਦੀ, ਗੱਲ ਲਿਆਂਦੀ। ਉਹਨਾਂ ਨੇ ਸਰ ਇਮੀਡੀਏਟਲੀ ਐਕਸ਼ਨ ਲੈ ਕੇ ਤੇ ਈਓ ਮੈਡਮ ਉਹਨਾਂ ਨੂੰ ਕਹਿ ਕੇ ਡਿਊਟੀ ਲਾ ਦਿੱਤੀ ਕਿ ਜਲਦ ਤੋਂ ਜਲਦ ਇਹ ਨਾਲਾ ਬਣਾ ਦਿੱਤਾ ਜਾਏ। ਤੇ ਅਸੀਂ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ, ਮੈਡਮ ਈਓ ਜੀ ਦਾ ਤੇ ਦੁੱਗਲ ਸਾਹਿਬ ਦਾ ਕਿ ਜਿਨ੍ਹਾਂ ਨੇ ਛੇਤੀ ਤੋਂ ਛੇਤੀ ਇੱਕ ਪਹਿਲਾਂ ਜਨਰੇਟਰ ਭੇਜ ਕੇ ਉਹਨਾਂ ਦਾ ਪਾਣੀ ਵੀ ਨਿਕਾਲ ਰਹੇ ਆ ਛੱਪੜ ਦੇ ਵਿੱਚੋਂ ਲੋਕਾਂ ਦੇ ਘਰਾਂ ਚੋਂ ਤੇ ਨਾਲ ਜਿਹੜੇ ਮਿਸਤਰੀ ਲਾ ਕੇ ਨਾਲਾ ਬਣਾ ਰਹੇ ਨੇ।